ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਹਾਂ ਜੀ ਦੱਸੋ ਕਿਹਦੀ ਦਵਾਈ ਲੈਣੀ ਹੈ ਜੀ ਡਾਕਟਰ ਸਾਹਿਬ ਕੁਝ ਦਿਨਾਂ ਤੋਂ ਮੇਰੀ ਮੱਝ ਪੱਠੇ ਨਹੀਂ ਖਾਂਦੀ ਮੈਂ ਘਾਹ ਵੀ ਖੋਦ ਕੇ ਲਿਆ ਕੇ ਉਹਨੂੰ ਪਾਇਆ ਉਹਨੇ ਉਹ ਵੀ ਨਹੀਂ ਖਾਦਾ ਕੋਈ ਵਧੀਆ ਜੀ ਦਵਾਈ ਦਿਓ ਜਿਹੜੀ ਮੱਝ ਪੱਠੇ ਖਾਣ ਲੱਗ ਜੇ ਇਹ ਦਵਾਈ ਭਾਈ ਸਾਹਿਬ ਮੈਂ ਆਪ ਤਿਆਰ ਕੀਤੀ ਆ ਨਾਲ ਜਪਾ ਕੇ ਮੱਝ ਦੇ ਅੰਦਰ ਗਈ ਦਵਾਈ ਨੇ ਤਾਂ 50 ਮਿੰਟ ਬਾਅਦ ਪੱਠੇ ਖਾਣੇ ਸ਼ੁਰੂ ਕਰ ਦੇਵੇ ਡਾਕਟਰ ਸਾਹਿਬ ਡਾਕਟਰ ਸਾਹਿਬ ਕੀ ਹੋਇਆ ਬੜਾ ਘਬਰਾਇਆ ਹੋਇਆ ਜਿਹੜੀ ਤੁਸੀਂ ਦਵਾਈ ਕਿਹਾ ਸੀ ਨਾ ਪੈਪ ਚ ਪਾ ਕੇ ਮੱਝ ਨੂੰ ਦੇਣੀ ਆ ਮੈਂ ਮੱਝ ਦੇ ਮੂੰਹ ਚ ਪੈਪ ਪਾ ਕੇ ਅਜੇ ਫੂਕ ਮਾਰ ਨਹੀਂ ਲੱਗਾ ਸੀ ਮੱਝ ਨੇ ਪਹਿਲਾਂ ਫੂਕ ਮਾਰਤੀ ਸਾਰੀ ਦਵਾਈ ਮੇਰੇ ਅੰਦਰ ਚਲ ਗਈ ਕੋਈ ਪ੍ਰੋਬਲਮ ਤਾਂ ਨਹੀਂ ਹੁੰਦੀ ਹੁੰਦਾ ਤੇ ਕੁਛ ਨਹੀਂ ਮੇਰਾ ਹਰਾ ਹਰਾ ਕਾਖਾ ਨੂੰ ਬੜਾ ਦਿਲ ਕੰਡਿਆ 5 6 7 8 9 10 ਉਹ ਵੇਖ ਉਹ ਵੇਖ ਕੀ ਕਰੀ ਜਾਂਦਾ ਆ ਜਾ ਜਲੀਏ ਪਾਜੀ ਕੌਣ ਜੇ ਤੇ ਕਿੱਥੋਂ ਆਏ ਜੇ ਮੈਂ ਪਿੰਡੋਂ ਆਇਆ ਇੱਥੇ ਸ਼ਹਿਰ ਚ ਸੌਦਾ ਪੱਤਾ ਲੈਣ ਆਇਆ ਸੀ ਪਿਆ ਕੀ ਕਰਨ ਡਿਆ ਸੀ ਆ ਮੈਂ ਕੰਦ ਦੇ ਵਾਰ ਗਿਣ ਡਿਆ ਸੀ ਤੈਨੂੰ ਪਤਾ ਸ਼ਹਿਰ ਦੇ ਇੱਕ ਵਾਰ ਗਿਣਨ ਦਾ ਇੱਕ ਰਵੇ ਲੱਗਦਾ ਵਾ ਕਿੰਨੇ ਵਾਰ ਗਿਣੇ ਆ 200 ਵਾਰ ਗਿਣਿਆ ਮੈਂ ਚਲ ਜਲਦੀ ਕੱਢ 200 ਰੁਪਇਆ ਫੇ ਆਵੀ ਆਏ ਸੀ ਵੱਡੇ ਸ਼ਹਿਰੀ ਇਹ ਮੈਨੂੰ ਬੇਕੂਫ ਬਣਾਉਣ ਗਿਣਿਆ ਮੈਂ 300 ਵਾਰ ਸੀ ਤੇ 200 ਦੱਸ ਕੇ 100 ਰੁਪਇਆ ਬਚਾਲਿਆ ਕਿਆ ਬਣਾਤਾ ਨਾ ਬੇਕੂਫ ਆਹ ਵੜਾ 100 ਰੁਪਇਆ ਤੂੰ ਕਿਆ ਬਣਾਤਾ ਨਾ ਬੇਕੂਫ